ਸਾਹਿਬ ਨੂੰ ਮੈਂ ਤੁਸੀਂ ਕਾਲ ਕੀਤੀ ਤੇ
ਜੀ।
ਮਾਈਕ ਆਨ, ਮਾਈਕ, ਮਾਈਕ ਦੇਖੋ ਤੁਸੀਂ ਮਾਈਕ।
ਮੈਨੂੰ 11 ਵਜੇ ਦਾ ਸਮਾਂ ਦਿੱਤਾ ਸੀ,
ਅੰਕਿਤ ਜੀ, ਮਾਈਕ
ਜੀ।
ਜਿਹੜਾ ਮੈਨੂੰ ਇਹਨਾਂ ਦਾ
ਜੀ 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 ਜੀ
ਔਨ ਹੈ? ਨਹੀਂ ਔਨ ਹੈ।
ਨੋਟਿਸ ਆਇਆ, ਉਹ 'ਚ ਮੈਨੂੰ 11 ਵਜੇ ਬੁਲਾਇਆ ਸੀ।
ਜੀ ਜੀ ਜੀ।
ਪਰ ਤੁਸੀਂ ਆਪਦਾ ਵਾਪਸ ਲੈ ਲਿਆ ਸੀ ਜਿਹੜਾ ਅਸਤੀਫਾ ਜਿਹੜਾ?
ਸਾਹਿਬ, ਪਹਿਲਾਂ
ਮੈਂ ਜਿਹੜਾ ਅਸਤੀਫਾ ਦਿੱਤਾ ਸੀ, ਮੈਂ ਉਹ 69 ਡੇ ਪਹਿਲੇ ਦਿੱਤਾ ਸੀ ਕਿ ਜਿੱਦਾਂ ਹਿਮਾਚਲ ਦੇ ਇਲੈਕਸ਼ਨ ਵਿਧਾਨ ਸਭਾ ਦੇ ਨਾਲ ਹੋਏ ਆ, ਉਦਾਂ ਹੀ ਲੋਕ ਸਭਾ ਦੇ ਇਲੈਕਸ਼ਨ ਨਾਲ ਹੋਣ, ਕਿ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹਦਾ ਜਿਹੜਾ ਬੋਝ ਆ ਘਟੇ। ਪਰ ਸਪੀਕਰ ਸਾਹਿਬ ਵੱਲੋਂ
ਅੱਛਾ, ਬਾਜੂ ਸਰ ਕੀ ਬੰਦ ਹੋਤਾ।
ਮਾਈਕ ਥੱਲੇ ਕਰ ਲਓ ਮਾਈਕ।
ਜਿਹੜਾ ਮੇਰਾ ਅਸਤੀਫਾ ਹੈ ਉਹ ਨਹੀਂ ਮਨਜ਼ੂਰ ਕੀਤਾ ਇਲੈਕਸ਼ਨ ਦੇ ਵਿੱਚ।
ਜੀ। ਜੀ।
ਅੱਜ ਫਸਟ ਵਰਕਿੰਗ ਡੇ ਹੈ, ਅੱਜ ਫਸਟ ਵਰਕਿੰਗ ਡੇ ਇਲੈਕਸ਼ਨ ਤੋਂ ਬਾਅਦ, ਤੇ ਮੈਨੂੰ ਅੱਜ ਬੁਲਾਇਆ ਗਿਆ। ਇਸ ਕਰਕੇ ਲੋਕਤੰਤਰ ਦੇ ਵਿੱਚ ਇਹ ਆਪਣੀ ਚਲਾ ਸਕਦੇ ਆ, ਡੈਮੋਕ੍ਰੇਸੀ ਦੇ ਵਿੱਚ ਹੈ। ਤੇ ਮੈਨੂੰ ਵੀ, ਕਿਉਂਕਿ ਮੈਨੂੰ ਜਿਹੜੀ ਵੋਟਾਂ ਮੇਰੇ ਲੋਕਾਂ ਨੇ ਪਾਈਆਂ ਸੀ, ਜਿਹੜੇ ਲੋਕ ਮੇਰੇ ਹਲਕੇ ਜਲੰਧਰ ਦੇ ਜਿਹੜੇ, ਉਹ ਕਹਿੰਦੇ ਅਸੀਂ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਈ, ਅਸੀਂ ਤੈਨੂੰ ਵੋਟ ਪਾਈ ਸੀ। ਇਸ ਕਰਕੇ ਮੈਂ ਉਹਨਾਂ ਦੇ ਲਈ, ਜਲੰਧਰ ਦੀ ਤਰੱਕੀ ਦੇ ਲਈ ਜਿਹੜਾ ਅਸਤੀਫਾ ਹੈ ਉਹ ਮੈਂ ਵਾਪਸ ਲੈ
ਨਹੀਂ,
ਪਰ
ਲਿਆ।
ਸ਼ੀਤਲ ਨੇ ਆਪਣੀ ਜਿਹੜੀ ਫੇਸਬੁੱਕ ਜਿਹੜੀ ਕਵਰ ਹੈਗਾ, ਕਵਰ ਤੋਂ ਫੋਟੋ ਵੀ ਹਟਾ ਦਿੱਤੀਆਂ, ਆਪਣੀ ਮਰਜ਼ੀ ਨਾਲ ਇਹ ਸਾਰਾ ਕੁਝ ਕਰ ਗਏ
bjp ਦਾ ਸਾਰਾ ਤੁਸੀਂ ਹਟਾਤੀਆਂ, ਫੋਟੋਆਂ ਹਟਾਤੀਆਂ bjp ਨੂੰ ਲੈ ਕੇ, ਕਿ ਮੋਦੀ ਦਾ ਪਰਿਵਾਰ ਉਹ ਹਟਾਤਾ ਸਾਰਾ।
ਇਹ ਸਿਰਫ ਤੇ ਸਿਰਫ ਅੱਜ ਦੀ ਡੇਟ ਦੇ ਉੱਤੇ ਮੈਂ ਸਿਰਫ ਅਸਤੀਫੇ ਤੇ ਹੀ ਬੋਲਾਂਗਾ, ਮੇਰਾ ਕੋਈ ਹੋਰ ਕੋਈ ਕਮੈਂਟ ਨਹੀਂ ਹੈ।
ਲੋਕ। ਜੀ।
ਇਹ ਇਸ ਕਰਕੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਮੁਤਾਬਿਕ ਅਗਰ ਇਹ ਲੋਕ ਮੇਰੇ ਨਾਲ ਕੋਈ ਗਲਤ ਕਰਨਗੇ, ਉਹਦਾ ਜਵਾਬ ਮੈਂ ਹਾਈ ਕੋਰਟ 'ਚ ਜਾਵਾਂਗਾ, ਸੁਪਰੀਮ ਕੋਰਟ 'ਚ ਜਾਵਾਂਗਾ।
ਸਰ, ਤੁਸੀਂ ਇਸ ਵੇਲੇ bjp ਚ ਹੋ ਜਾਂ ਨਹੀਂ ਹੋ?
ਮੈਂ ਸਿਰਫ ਅਸਤੀਫੇ ਨੂੰ ਜਿਹੜੀ ਵਾਪਸ ਲੈਣ ਦੇ ਲਈ ਆਇਆ,
ਚਲੋ ਅਸਤੀਫੇ ਨੂੰ
ਅਸਤੀਫੇ ਦੀ ਗੱਲ ਕਰੀਏ।
ਕੋਈ ਪਾਰਟੀ ਵਾਈਜ਼ ਤੇ ਗੱਲ ਕਰਨ ਨਹੀਂ ਆਇਆ।
ਜੀ।
ਅਸਤੀਫੇ ਨੂੰ ਲੈ ਕੇ ਇਸ ਕਰਕੇ ਤੁਸੀਂ ਕਹਿ ਰਹੇ ਹੋ ਵੀ ਵਾਪਸ ਲੈ ਲਿਆ ਮੈਨੇ, ਕਿਉਂਕਿ ਤੁਹਾਨੂੰ ਆਏ ਸੀ ਵੀ ਪਹਿਲਾਂ ਚੋਣ ਬਾਈ ਇਲੈਕਸ਼ਨ ਨਾਲ ਹੋ ਜਾਣਾ।
ਇਹਨਾਂ ਨੂੰ ਮੈਂ ਜਿਹੜਾ ਅਸਤੀਫਾ ਦਿੱਤਾ ਸੀ, ਇਸ ਕਰਕੇ ਦਿੱਤਾ ਸੀ ਜਿਹੜਾ ਇਲੈਕਸ਼ਨ ਹੈ ਮੇਰੇ, ਉਹ ਲੋਕ ਸਭਾ ਇਲੈਕਸ਼ਨ ਦੇ ਨਾਲ ਕਰਾਏ ਜਾਣ। ਜਿੱਦਾਂ ਹਿਮਾਚਲ ਦੇ ਵਿੱਚ ਜਿਹੜੇ ਕੱਲ ਜਿਹੜੇ 1 ਤਰੀਕ ਨੂੰ ਨਾਲ ਲੋਕ ਸਭਾ ਦੀ VOTING ਹੋਈ ਹੈ, ਨਾਲ ਹੀ ਵਿਧਾਨ ਸਭਾ ਦੀ VOTING ਹੋਈ ਹੈ। ਇਹਨਾਂ ਨੇ ਮੇਰਾ ਜਿਹੜਾ ਅਸਤੀਫਾ ਹੈ 69 ਡੇ ਤੱਕ ਮੈਨੂੰ ਕੋਈ ਪੁੱਛਿਆ ਨਹੀਂ।
ਪਹਿਲਾਂ ਮਾਈਕ, ਪਹਿਲਾਂ ਹੀ ਮਾਈਕ ਥੱਲੇ ਕਰੋ।
ਮੈਨੂੰ ਕੁਛ ਅੱਜ ਤੋਂ 7-8 ਦਿਨ ਪਹਿਲੇ ਇੱਕ ਨੋਟਿਸ ਮੇਰੇ ਘਰ ਪਹੁੰਚਦਾ ਹੈ। ਉਸ ਨੋਟਿਸ ਦੇ ਵਿੱਚ ਲਿਖਿਆ ਕਿ 3 ਤਰੀਕ ਸਵੇਰੇ 11 ਵਜੇ ਸਪੀਕਰ ਸਾਹਿਬ ਦੇ ਕੋਲ ਪੇਸ਼ ਕੀਤਾ ਜਾਵੇ।
ਠੀਕ ਹੈ, ਮਿਲਿਓ ਜੀ।
ਤੇ ਇਸ ਕਰਕੇ ਮੈਂ ਜਾ ਰਿਹਾ। ਜੇ ਸਪੀਕਰ ਸਾਹਿਬ ਨਹੀਂ ਹੈ, ਮੈਂ ਆਪਣੀ ਹਾਜ਼ਰੀ ਲਗਾਵਾਂਗਾ। ਔਰ ਤੋਂ ਇਲਾਵਾ ਜੇ ਇੱਦਾਂ ਮੈਨੂੰ ਕੋਈ ਖਰਾਬ ਕਰੇਗਾ ਤੇ ਮੈਂ ਹਾਈ ਕੋਰਟ ਵੀ ਜਾਵਾਂਗਾ, ਸੁਪਰੀਮ ਕੋਰਟ ਵੀ ਜਾਵਾਂਗਾ।
ਚਲੋ ਫਿਰ ਦੇਖਿਆ ਜਾਵੇ ਜੀ।